ਸਾਡੇ ਦੇਸ਼ ਵਿੱਚ ਤਿਉਹਾਰਾਂ ਦੀ ਬਹੁਤ ਜ਼ਿਆਦਾ ਅਹਿਮੀਅਤ ਹੈ। ਕੋਈ ਵੀ ਤਿਉਹਾਰ ਹੋਵੇ, ਸਾਰੇ ਲੋਕ ਮਿਲ ਜੁਲ ਕੇ ਤਿਉਹਾਰਾਂ ਨੂੰ ਮਨਾਉਂਦੇ ਨੇ। ਤੇ ਅੱਜ ਧਨਤੇਰਸ ਦਾ ਜਿਹੜਾ ਤਿਉਹਾਰ ਹੈ, ਤੁਸੀਂ ਦੇਖ ਸਕਦੇ ਹੋ ਕਿਸ ਕਦਰ ਲੋਕ ਨੇ ਜਿਹੜੇ ਬਾਜ਼ਾਰਾਂ ਵਿੱਚ ਪਹੁੰਚੇ ਹੋਏ ਨੇ, ਕਿਉਂਕਿ ਇਸ ਤਿਉਹਾਰ ਤੇ ਕਹਿੰਦੇ ਨੇ ਸੋਨਾ, ਚਾਂਦੀ ਜਾਂ ਬਰਤਨਾਂ ਦੀ ਜਿਹੜੀ ਖਰੀਦ ਹੈ ਉਹ ਬਹੁਤ ਜ਼ਿਆਦਾ ਸ਼ੁਭ ਮੰਨੀ ਗਈ ਹੈ। ਇਸ ਕਰਕੇ ਹਰ ਪਰਿਵਾਰ, ਹਰ ਘਰ ਵਿੱਚ ਕੋਈ ਨਾ ਕੋਈ ਜਿਹੜੀ ਚੀਜ਼ ਹੈ ਉਹ ਜ਼ਰੂਰ ਲੋਕ ਖਰੀਦ ਕੇ ਲੈ ਕੇ ਜਾਂਦੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਇੱਥੇ ਰਸ਼ ਲੱਗਾ ਹੋਇਆ ਲੋਕਾਂ ਦਾ ਔਰ ਲੋਕ ਜੰਮ ਕੇ ਖਰੀਦਦਾਰੀ ਕਰ ਰਹੇ ਨੇ, ਕਿਉਂਕਿ ਧਨਤੇਰਸ ਤੋਂ ਬਾਅਦ ਦੀਵਾਲੀ ਦਾ ਤਿਉਹਾਰ ਹੈ, ਤਾਂ ਉਸ ਤਿਉਹਾਰ ਤੇ ਵੀ ਲੋਕ ਬਹੁਤ ਜ਼ਿਆਦਾ ਖਰੀਦਦਾਰੀ ਜਿਹੜੀ ਕਰਦੇ ਨੇ ਔਰ ਇਸ ਧਨਤੇਰਸ ਤੇ ਜਿਹੜੀ ਖਰੀਦਦਾਰੀ ਹੈ ਬਹੁਤ ਜ਼ਿਆਦਾ ਸ਼ੁਭ ਮੰਨੀ ਗਈ ਹੈ। ਕਹਿੰਦੇ ਪ੍ਰੋਸਪੈਰਿਟੀ ਆਉਂਦੀ ਹੈ ਘਰ ਵਿੱਚ, ਰਿੱਧੀ ਸਿੱਧੀ ਆਉਂਦੀ ਹੈ, ਤਾਂ ਇਸ ਕਰਕੇ ਲੋਕ ਨੇ ਜਿਹੜੇ ਕਿ ਇਸ ਦਿਨ ਆਪਣੀ ਸਮਰੱਥਾ ਮੁਤਾਬਿਕ ਜ਼ਰੂਰ ਕੋਈ ਨਾ ਕੋਈ ਖਰੀਦਦਾਰੀ ਕਰਦੇ ਨੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਭਾਂਡੇ ਦੇ ਬਾਜ਼ਾਰ ਪਹੁੰਚੇ ਹੋ,
ਬਸ ਜੀ, ਜੋ ਤੁਸੀਂ ਦੱਸਿਆ ਹੈ, ਧਨਤੇਰਸ ਦਾ ਦਿਨ ਹੈ, ਕੁਛ ਨਾ ਕੁਛ ਨਵਾਂ ਲੈ ਕੇ ਆਉਣ ਦਾ ਇੱਕ ਘਰ 'ਚ ਮਹੱਤਵ ਰਹਿੰਦਾ। ਇਸੇ ਚੱਕਰ 'ਚ ਅਸੀਂ ਵੀ ਮਾਰਕੀਟ ਸ਼ਾਪਿੰਗ ਕਰਨ ਆਏ ਹਾਂ। ਕੋਸ਼ਿਸ਼ ਹੈ ਕਿ ਘਰ 'ਚ ਵੀ ਨਵੀਂ ਚੀਜ਼, ਬਰਤਨ ਜਾਂ ਕੋਈ gold silver ਚੀਜ਼ ਲੈ ਜਾਈਏ। ਇਹ ਸਾਡੇ ਪੁਰਾਣੇ, ਅਸੀਂ ਸ਼ਾਪ 'ਤੇ ਆਉਂਦੇ ਰਹਿੰਦੇ ਹਾਂ, ਹਰ ਵਾਰ ਇੱਥੇ ਹੀ ਆਉਂਦੇ ਹਾਂ ਅਤੇ ਇਸ ਵਾਰ ਅਸੀਂ ਸ਼ਾਪਿੰਗ ਕਰਨ ਇੱਥੇ ਹੀ ਆਏ।
ਨਾਲ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਏ, ਉਹਨਾਂ ਨੂੰ ਦੱਸਦੇ ਪਏ ਵੀ ਸਾਡੀ ਪਰੰਪਰਾਵਾਂ ਕੀ ਨੇ ਤਿਉਹਾਰਾਂ ਦੀ, ਕਿਸ ਤਰ੍ਹਾਂ ਮਨਾਉਂਦੇ ਆ ਤਿਉਹਾਰ।
ਬੱਚਿਆਂ ਨੂੰ ਨਾਲ ਲੈ ਕੇ ਆਏ। ਬਿਲਕੁਲ ਜੀ ਬਿਲਕੁਲ, ਅੱਜ ਲక్ష్ਮੀ ਪੂਜਨ ਹੁੰਦਾ ਹੈ, ਘਰ ਪੂਜਾ ਕਰਾਂਗੇ, ਬੱਚਿਆਂ ਨੂੰ ਸਿਖਾਵਾਂਗੇ ਨਾਲ ਅਸੀਂ।
ਤਾਂ ਬਿਲਕੁਲ ਆ ਜਿਹੜੇ ਲੋਕ ਨੇ ਇੱਥੇ ਉਹ ਖਰੀਦਦਾਰੀ ਕਰਨ ਵਾਸਤੇ ਉਮੜੇ ਹੋਏ ਨੇ। ਸਾਰਾ ਬਾਜ਼ਾਰ ਵਿੱਚ ਰੌਣਕਾਂ ਹੀ ਰੌਣਕਾਂ ਦਿਖਾਈ ਦੇ ਰਹੀਆਂ ਨੇ। ਔਰ ਜੇ ਗੱਲ ਕਰ ਲਈਏ ਡਿਜ਼ਾਈਨਰ ਬਰਤਨ, ਪਿੱਤਲ ਦੇ ਬਰਤਨ ਦੀ ਵੀ ਕਾਫੀ ਜ਼ਿਆਦਾ ਡਿਮਾਂਡ ਹੁੰਦੀ, ਸਟੀਲ ਦੇ ਬਰਤਨ ਹੁੰਦੇ ਨੇ, ਹਰ ਕੋਈ ਆਪਣੀ ਸਮਰੱਥਾ ਮੁਤਾਬਿਕ ਖਰੀਦਦਾਰੀ ਜ਼ਰੂਰ ਕਰਦਾ ਹੈ। ਸਰ, ਕੀ ਪਰੰਪਰਾ ਹੈ ਧਨਤੇਰਸ ਤੇ ਬਹੁਤ ਜ਼ਿਆਦਾ ਲੋਕ ਖਰੀਦਦਾਰੀ ਕਰਦੇ ਨੇ, ਭਾਂਡਿਆਂ ਦੀ ਵੀ ਆਪਣੇ ਹਿਸਾਬ ਨਾਲ, ਸਮਰੱਥਾ ਦੇ ਹਿਸਾਬ ਨਾਲ ਸੋਨੇ ਦੇ ਗਹਿਣੇ ਵੀ ਲੈਂਦੇ ਨੇ, ਚਾਂਦੀ ਦੇ ਵੀ ਲੈਂਦੇ ਨੇ।
ਸਭ ਦੇ ਘਰ ਧਨ ਧਨ ਹੋ ਜਾਂਦੀ ਹੈ। ਧਨਤੇਰਸ ਵਾਲੇ ਦਿਨ ਜਿਹੜੀ ਸ਼ਾਪਿੰਗ ਹੈ, ਉਹ ਬੜੀ ਅੱਛੀ ਮੰਨੀ ਜਾਂਦੀ ਹੈ। ਲੋਕ ਪੂਜਾ ਕਰਦੇ ਨੇ, ਪੈਸੇ ਖਰਚਦੇ ਨੇ, ਫਿਰ ਉਹਨਾਂ ਧਨ ਧਨ ਹੋ ਜਾਂਦੀ ਹੈ।
ਜੀ। ਕਹਿੰਦੇ ਧਨਤੇਰਸ ਹੈਗਾ ਵੀ ਧਨ ਤੋਂ ਕੋਈ ਤਰਸੇ ਨਾ, ਇਸ ਕਰਕੇ ਧਨਤੇਰਸ ਮਨਾਈ ਜਾਂਦੀ
ਬਿਲਕੁਲ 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 ਠੀਕ ਕਹਿ ਰਹੇ ਹੋ ਤੁਸੀਂ।
ਹਾਂ। ਪਰ ਸਾਰਿਆਂ ਦੇ ਘਰਾਂ ਵਿੱਚ ਮੰਗਲ ਕਾਮਨਾ ਜਿਹੜੀ ਕਿ ਰਿੱਧੀ ਸਿੱਧੀ ਹੋਵੇ ਹੈ, ਸਿੱਧੀ ਸਿੱਧੀ ਹੋਵੇ, ਸੁੱਖ ਸ਼ਾਂਤੀ ਹੋਵੇ। ਇਸ ਕਰਕੇ ਤੇ ਕਿਸ ਤਰ੍ਹਾਂ ਦਾ ਕਸਟਮਰ ਕਿਸ ਤਰ੍ਹਾਂ ਦਾ ਚੱਲ ਰਿਹਾ ਹੈ ਸਵੇਰ ਤੋਂ ਲੈ ਕੇ?
ਸੁੱਖ ਸ਼ਾਂਤੀ ਹੋਵੇ। ਕਸਟਮਰ ਹੈ, ਬੜਾ ਅੱਛਾ ਕਸਟਮਰ ਚੱਲ ਰਿਹਾ।
ਮਹਿੰਗਾਈ ਦੇ ਬਾਵਜੂਦ ਵੀ ਫਿਰ ਲੋਕ ਖਰੀਦਦਾਰੀ ਤੇ ਕਰਦੇ ਤਿਉਹਾਰਾਂ ਨੂੰ ਲੈ ਕੇ।
ਕੋਈ ਨਹੀਂ, ਕਿਹੜੀ ਮਹਿੰਗਾਈ ਹੈ?
ਅੱਛਾ,
ਕਾਹਦੀ ਮਹਿੰਗਾਈ ਹੈ?
ਮਹਿੰਗਾਈ ਮਹਿੰਗਾਈ ਮਾਰ ਗਈ ਕਹਿੰਦੇ ਹੈ ਨਾ, ਬਾਕੀ ਸਭ ਬਚਤ, ਮਹਿੰਗਾਈ ਮਾਰ ਗਈ।
ਨਾ, ਕੋਈ ਮਹਿੰਗਾਈ ਨਹੀਂ। ਕੌਣ ਕਹਿੰਦਾ? ਉਹ ਮਨੋਜ ਕੁਮਾਰ ਕਹਿੰਦਾ ਸੀ, ਉਹ ਆਪ ਹੀ ਜੁੜ ਗਿਆ ਵਿਚਾਰਾ।
ਅੱਛਾ ਅੱਛਾ ਅੱਛਾ, ਇਹ ਠੀਕ ਹੈ, ਜ਼ਿਆਦਾ ਮਹਿੰਗੇ ਤੇ ਨਹੀਂ ਬਰਤਨ ਫਿਰ?
ਨਾ ਨਾ, ਸਾਡੇ ਮੈਂ ਮੈਂ ਬਰਤਨ ਬਿਲਕੁਲ ਸਸਤੇ ਹੈ।
ਹੂੰ ਕਸਟਮਰ ਕੋ ਪੁੱਛ ਲਈਏ, ਉਹਨਾਂ ਨੇ ਕਹਿਣਾ ਮਹਿੰਗੇ ਹੈ, ਹਨਾ?
ਕਸਟਮਰ ਦਾ ਤਾਂ ਕੰਮ ਹੁੰਦਾ ਕਹਿਣਾ।
ਤਾਂ ਬਿਲਕੁਲ ਅ, ਜਿਹੜਾ ਕਿ ਦੁਕਾਨਦਾਰ ਕਹਿ ਰਹੇ ਨੇ ਕੋਈ ਮਹਿੰਗਾਈ ਨਹੀਂ ਹੈ, ਕਿਉਂਕਿ ਮਹਿੰਗਾਈ ਜ਼ਿਆਦਾ ਮਾਇਨੇ ਰੱਖਦੀ ਵੀ ਨਹੀਂ ਹੈ ਜਦੋਂ ਤਿਉਹਾਰ ਮਨਾਉਣੇ ਹੋਣ। ਕਿਉਂ ਭਾਜੀ, ਜਦੋਂ ਤਿਉਹਾਰਾਂ ਦੀ ਮਨਾਉਣ ਦੀ ਗੱਲ ਹੋਵੇ ਤਾਂ ਮਹਿੰਗਾਈ ਇੱਕ ਪਾਸੇ ਰੱਖ ਕੇ ਤਿਉਹਾਰ ਮਨਾਈਦੇ ਆ। ਕੀ ਕਹਿਣਾ?
ਹਾਂਜੀ, ਇਹੀ ਆ ਮਹਿੰਗਾਈ ਤੇ ਹੁਣ ਤਿਉਹਾਰ ਤੇ ਸਾਰੇ ਮਨਾਉਣੇ ਪੈਂਦੇ, ਮਹਿੰਗਾਈ ਦੇ ਇੱਕ ਪਾਸੇ ਆ।
ਹੂੰ ਹੂੰ ਹੂੰ
ਤਿਉਹਾਰ ਤੋਂ ਬਿਨਾਂ ਕਿਹਦੀ ਜ਼ਿੰਦਗੀ ਆ? ਇਹੀ ਸਭ ਕੁਛ ਇੱਥੇ ਦਾ ਤਿਉਹਾਰ ਹੀ ਰਹਿਣੇ ਆ।
ਹੂੰ
ਮਹਾਰਾਜ ਦੀ ਕਿਰਪਾ ਨਾਲ ਸਭ ਆ ਆਉਂਦੇ ਜਾਂਦੇ, ਮਹਿੰਗਾਈ ਮਹਿੰਗੂਈ ਸਭ ਇੱਥੇ ਦਾ ਹੀ ਨਹੀਂ।
ਹੂੰ ਹੂੰ
ਮਹਾਰਾਜ ਦੀ ਕਿਰਪਾ ਨਾਲ ਸ਼ੁਭ ਖੁਸ਼ੀ ਦਾ ਤਿਉਹਾਰ ਮਨਾਓ ਤੇ ਇਹੀ ਜ਼ਿੰਦਗੀ।
ਬਿਲਕੁਲ ਜੀ, ਬਿਲਕੁਲ। ਜ਼ਿੰਦਗੀ ਵਿੱਚ ਜੇ ਤਿਉਹਾਰ ਨਹੀਂ ਤਾਂ ਜ਼ਿੰਦਗੀ ਨਹੀਂ, ਕਿਉਂਕਿ ਅ, ਜ਼ਿੰਦਗੀ ਵਿੱਚ ਤਿਉਹਾਰ ਹੈ ਤਾਂ ਹੀ ਰੌਣਕਾਂ ਨੇ, ਨਹੀਂ ਤਾਂ ਜਿਹੜੀ ਉਹ ਜ਼ਿੰਦਗੀ ਹੈ ਉਹ ਸਮਝੋ ਵੀ ਇੱਕ ਅ, ਨੀਰਸ ਹੈ, ਵੀਰਾਨ ਹੈ। ਉਸ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਅ, ਲੋਕ ਇੱਥੇ ਬਰਤਨਾਂ ਦੀ ਖਰੀਦ ਕਰ ਰਹੇ ਨੇ ਔਰ ਅੱਜ ਦਾ ਦਿਨ ਜਿਹੜਾ ਕਿ ਬਰਤਨਾਂ ਦੀ ਖਰੀਦ ਔਰ ਨਾਲ ਸੋਨੇ ਚਾਂਦੀ ਦੇ ਗਹਿਣਿਆਂ ਦੀ ਖਰੀਦ ਨੂੰ ਬਹੁਤ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਕਹਿੰਦੇ ਘਰ ਵਿੱਚ ਪ੍ਰੋਸਪੈਰਿਟੀ ਆਉਂਦੀ ਹੈ, ਇਸ ਕਰਕੇ ਅ, ਲਗਾਤਾਰ ਅ, ਲੋਕ ਨੇ ਇੱਥੇ ਉਹ ਸ਼ਾਪਿੰਗ ਕਰ ਰਹੇ ਨੇ। ਸਰ, ਕੀ ਕਹਿਣਾ ਅੱਜ ਦੇ ਤਿਉਹਾਰ ਤੇ?
ਸਰ, ਬਹੁਤ ਵਧੀਆ ਚੱਲ ਰਿਹਾ ਤਿਉਹਾਰ ਜੀ ਅੱਜ ਦਾ।
ਕੀ ਖਰੀਦਿਆ ਜੀ?
ਅਸੀਂ ਜੀ ਲਿੱਤਾ ਜੀ ਡੋਲ ਲਿੱਤਾ ਛੋਟਾ ਜਿਹਾ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਅ, ਅਜੇ ਵੀ ਲੋਕ ਨੇ ਸ਼ਾਪਿੰਗ ਵਾਸਤੇ ਪਹੁੰਚ ਰਹੇ। ਸਰ, ਕੀ ਕਹਿਣਾ ਅੱਜ ਦੇ ਤਿਉਹਾਰ ਤੇ? ਮੈਮ, ਅੱਜ ਦੇ ਤਿਉਹਾਰ ਤੇ ਧਨਤੇਰਸ ਤੇ ਕੋਈ ਬਰਤਨ ਖਰੀਦਦਾ, ਕੋਈ ਸੋਨੇ ਚਾਂਦੀ ਦੇ ਗਹਿਣੇ ਖਰੀਦਦਾ ਜੀ, ਕੀ ਕਹਿਣਾ? ਸ਼ਾਪਿੰਗ
ਬਸ ਬਰਤਨ ਖਰੀਦਣ ਆਏ ਹਾਂ, ਹਾਂਜੀ।
ਸ਼ਾਪਿੰਗ ਫਿਰ ਜੰਮ ਕੇ ਹੁੰਦੀ ਹੈ ਜੀ?
ਹਾਂਜੀ, ਬਿਲਕੁਲ ਬਿਲਕੁਲ।
ਤਾਂ ਬਿਲਕੁਲ ਸ਼ਾਪਿੰਗ ਜਿਹੜੀ ਕਿ ਉਹ ਬਿਲਕੁਲ ਇੱਥੇ ਉਹ ਤੁਸੀਂ ਦੇਖ ਸਕਦੇ ਹੋ ਹਰ ਦੁਕਾਨ ਤੇ ਕਸਟਮਰ
ਪੁੱਛਿਆ ਤੁਸੀਂ ਲੈਣਾ?
ਆਏ ਹੋਏ ਨੇ।
ਆਓ ਮਹਾਰਾਜ, ਕੀ ਹਾਲ ਹੈ?
ਅ, ਸਰ, ਕੀ ਕਹਿਣਾ ਜੀ ਅੱਜ ਦੇ ਤਿਉਹਾਰ ਤੇ, ਕਿਉਂਕਿ ਬਹੁਤ ਪੁਰਾਣੀ ਪਰੰਪਰਾ ਸਾਡੀ ਇਸ ਤਿਉਹਾਰ ਤੇ ਕੋਈ ਨਾ ਕੋਈ ਖਰੀਦਦਾਰੀ ਕਰਕੇ ਲੋਕ ਜ਼ਰੂਰ ਜਾਂਦੇ ਨੇ।
ਅੱਜ ਸਾਰੇ ਲੋਕਾਂ ਨੂੰ ਧਨਤੇਰਸ ਦੀ ਬਹੁਤ ਬਹੁਤ ਵਧਾਈ ਹੋਵੇ ਔਰ ਬਹੁਤ ਰਸ਼ ਪੈ ਰਿਹਾ, ਲੋਕ ਬਹੁਤ ਖਰੀਦਦਾਰੀ ਕਰ ਰਹੇ ਹੈ ਬਰਤਨਾਂ ਦੀ ਔਰ ਜ਼ਿਆਦਾਤਰ ਪਿੱਤਲ ਔਰ ਤਾਂਬੇ ਦੇ ਭਾਂਡਿਆਂ ਦੀ।
ਜੀ। ਹੂੰ
ਬਹੁਤ ਲੋਕ ਹੋਰ ਰਸ਼ ਹੁਣ ਹੋਰ ਬਹੁਤ ਪਏਗਾ, ਕਿਉਂਕਿ ਕ- ਕੁਛ ਇਲਾਕੇ ਦੁਕਾਨਾਂ ਲੋਕ ਬੰਦ ਕਰਕੇ ਫਿਰ ਰਾਤੀ ਆਉਂਦੇ ਆ ਔਰ ਬਹੁਤ ਰਸ਼ ਰਾਤੀ ਹੋਰ ਜ਼ਿਆਦਾ ਰਸ਼ ਵਧੇਗਾ।
ਹੂੰ ਕੋਈ ਮਹਿੰਗਾਈ ਕਦੇ ਆੜੇ ਆਉਂਦੀ ਹੈ ਜਦੋਂ ਤਿਉਹਾਰ ਮਨਾਉਣੇ ਹੋਣ ਤਾਂ? ਕਹਿੰਦੇ ਹਰ ਸਾਲ ਮਹਿੰਗਾਈ ਵੱਧ ਰਹੀ, ਕੋਈ ਆੜੇ ਆਉਂਦੀ ਜਾਂ ਲੋਕ ਫਿਰ ਮਹਿੰਗਾਈ ਨੂੰ ਪਾਸੇ ਰੱਖ ਕੇ ਖਰੀਦਦਾਰੀ ਕਰਦੇ ਨੇ?
ਨਹੀਂ, ਜਿਹੜੇ ਲੋਕਾਂ ਨੇ ਖਰੀਦਦਾਰੀ ਕਰਨੀ ਹੈ, ਭਾਂਡੇ ਔਰ ਸ਼ੁਭ ਮੰਨਿਆ ਜਾਂਦਾ ਵਾ, ਉਹ ਤੇ ਲੋਕਾਂ ਨੇ ਲੈਣਾ ਹੀ ਲੈਣਾ ਹੈ।
ਹਾਂ,
ਹ ਮਹਿੰਗਾਈ ਤੇ ਹਰ ਚੀਜ਼ 'ਚ ਚਲੋ ਹੋ ਰਹੀ ਹੈ, ਲੇਕਿਨ ਥੋੜ੍ਹਾ ਜਿਹਾ ਸਾਡੇ ਜੀ ਐਸ ਟੀ ਘਟਣ ਨਾਲ ਫਰਕ ਵੀ ਪਿਆ ਹੈ।
ਅੱਛਾ, ਸਸਤੇ ਹੋਏ ਥੋੜਾ।
ਸਗੋਂ ਠੀਕ ਥੋੜ੍ਹਾ ਜਿਹਾ ਕੰਪਨੀਆਂ ਦੇ ਜਿਹੜੀ ਆਈਟਮਾਂ ਹੋਕਿੰਸ ਵਗੈਰਾ ਹੋਰ ਕਾਫੀ ਉਹ ਘੱਟ ਵੀ ਹੋਏ ਰੇਟ ਉਹਨਾਂ ਦੇ ਔਰ ਬਹੁਤ ਅੱਛਾ ਟ੍ਰੈਂਡ ਚੱਲ ਰਿਹਾ।
ਹੂੰ ਰੁਝਾਨ ਕਸਟਮਰ ਦਾ ਕਿਸ ਤਰ੍ਹਾਂ ਦਾ ਸਵੇਰ ਤੋਂ ਹੀ?
ਸਵੇਰ ਦਾ ਥੋੜ੍ਹਾ ਜਿਹਾ ਘੱਟ ਸੀ, ਹੁਣ ਥੋੜ੍ਹਾ ਰਸ਼ ਵਧਿਆ ਔਰ ਹੋਰ ਵਧੇਗਾ ਹੁਣੇ ਰਸ਼, ਹੁਣੇ ਹੋਰ ਬਹੁਤ ਰਸ਼ ਵਧੇਗਾ।
ਹੂੰ
ਰਾਤੀ ਮਤਲਬ ਦੋ ਤਿੰਨ ਵਜੇ ਤੱਕ ਮਾਰਕੀਟ 'ਚ ਰਸ਼ ਚੱਲਦਾ ਰਹੇਗਾ।
ਦੋ ਤਿੰਨ ਵਜੇ ਤੱਕ ਮਾਰਕੀਟ ਖੁੱਲੀ ਰਹੇਗੀ ਰਾਤ?
ਹਾਂ, ਬਿਲਕੁਲ ਬਿਲਕੁਲ, ਆਰਾਮ ਨਾਲ ਦੋ ਤਿੰਨ ਤੇ ਹਰ ਵਾਰੀ ਵੱਜਦੇ ਹੀ ਵੱਜਦੇ ਆ।
ਪਰ ਕਹਿੰਦੇ ਬਾਰਾਂ ਵਜੇ ਤੋਂ ਬਾਅਦ ਤੋਂ ਅਗਲਾ ਦਿਨ ਸ਼ੁਰੂ ਹੋ ਜਾਂਦਾ ਜੀ।
ਨਾ, ਕੱਲ੍ਹ ਵੀ ਥੋੜ੍ਹੀ ਜਿਹੀ ਹਾਂ, ਅਸਲ 'ਚ ਸਾਡਾ ਅਸਲ 'ਚ ਤੇ ਦਿਨ ਜਿਹੜਾ ਸਾਡਾ ਸਵੇਰੇ ਸੂਰਜ ਚੜ੍ਹੇਗਾ ਤੇ ਨਵਾਂ ਦਿਨ ਚੜ੍ਹੇਗਾ ਨਾ ਸਾਡੇ ਸ਼ਾਸਤਰਾਂ ਦੇ ਅਨੁਸਾਰ, ਔਰ ਰਾਤੀ ਟ੍ਰੈਂਡ ਚੱਲਦਾ ਰਹਿੰਦਾ, ਦੋ ਤਿੰਨ ਵਜੇ ਤੱਕ ਲੋਕ ਮਾਰਕੀਟ 'ਚ ਚੱਲ ਰਹੇ ਆ।
ਦੋ ਵਜੇ ਤੱਕ। ਹੂੰ ਹੂੰ ਜੀ, ਵਾਹ, ਬਿਲਕੁਲ ਜੀ। ਇਹ ਰਾਤ ਕਹਿੰਦੇ ਦੋ ਤੋਂ ਤਿੰਨ ਵਜੇ ਤੱਕ ਲੋਕ ਜਿਹੜੇ ਨੇ ਇੱਥੇ ਪਹੁੰਚਦੇ ਨੇ ਖਰੀਦਦਾਰੀ ਕਰਨ ਵਾਸਤੇ। ਔਰ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਜਿਹੜਾ ਕਿ ਇੱਥੇ ਲੋਕਾਂ ਦੀ ਭੀੜ ਲੱਗੀ ਹੋਈ ਹੈ। ਹਰ ਕੋਈ ਖਰੀਦ ਰਿਹਾ ਹੈ ਪਿੱਤਲ ਦੇ ਬਰਤਨ, ਸਟੀਲ ਦੇ ਬਰਤਨ। ਹਰ ਕੋਈ ਆਪਣੀ ਸਮਰੱਥਾ ਮੁਤਾਬਿਕ ਜ਼ਰੂਰ ਖਰੀਦਦਾਰੀ ਕਰਦਾ ਹੋਇਆ ਦਿਖਾਈ ਦੇ ਰਿਹਾ। ਔਰ ਕਹਿੰਦੇ ਦੁਕਾਨਦਾਰ ਕਹਿੰਦੇ ਨੇ ਵੀ ਹਜੇ ਹੋਰ ਵੀ ਰਸ਼ ਹੋਣਾ ਇੱਥੇ। ਤਾਂ ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲੇ ਕਿਹਾ, ਹਰ ਦੁਕਾਨ ਤੇ ਕਸਟਮਰ ਹੈ ਅੱਜ, ਕਿਉਂਕਿ ਅੱਜ ਦੀ ਜਿਹੜੀ ਖਰੀਦਦਾਰੀ ਉਹ ਬਹੁਤ ਜ਼ਿਆਦਾ ਸ਼ੁਭ ਮੰਨੀ ਜਾਂਦੀ ਹੈ। ਸਰ, ਕੀ ਕਹਿਣਾ, ਅੱਜ ਬਹੁਤ ਜ਼ਿਆਦਾ ਲੋਕ ਪਹੁੰਚੇ ਹੋਏ ਨੇ ਭਾਂਡੇ ਵਾਲੇ ਬਾਜ਼ਾਰ, ਕਿੰਨੇ ਕੁ ਰੌਣਕਾਂ ਲੱਗੀਆਂ ਹੋਈਆਂ?
ਤੁਹਾਡੇ ਸਾਹਮਣੇ ਹੀ ਆ। ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ ਧਨਤੇਰਸ ਦੀਆਂ ਲੱਖ ਲੱਖ ਵਧਾਈਆਂ ਹੋਣ।
ਜੀ।
ਤੁਹਾਨੂੰ ਪਤਾ ਹੀ ਹੈ ਜੀ, ਬਾਜ਼ਾਰ 'ਚ ਤੁਸੀਂ ਦੇਖਿਆ ਰੌਣਕ ਮੇਲਾ, ਵਧੀਆ ਤਰੀਕੇ ਲੋਕ ਅੱਜ ਬਰਤਨ ਦੀ ਖਰੀਦ ਕਰਦੇ ਆ। ਕੋਈ ਸਟੀਲ ਦੇ ਭਾਂਡੇ ਖਰੀਦਦਾ, ਕੋਈ ਪਿੱਤਲ ਦੇ ਖਰੀਦਦਾ ਜੀ, ਕੋਈ ਤਾਂਬੇ ਦੇ ਖਰੀਦਦਾ ਜੀ।
ਹੂੰ
ਇਹ ਸ਼ੁਭ ਮੰਨਿਆ ਜਾਂਦਾ ਭਾਂਡੇ ਜਿਹੜੇ ਆ ਨਾ ਘਰ 'ਚ। ਤੁਹਾਨੂੰ ਪਤਾ ਸਾਡੀ ਤੀਸਰੀ ਪੀੜ੍ਹੀ ਭਾਂਡਿਆਂ ਦੀ, ਅਤੇ ਅੱਜ ਦਾ ਨਹੀਂ ਦੇਖ ਰਹੇ, ਛੋਟੇ ਹੁੰਦੇ ਤੋਂ ਹੀ ਦੇਖ ਰਹੇ ਹਾਂ ਜੀ।
ਹੂੰ
ਬਾਜ਼ਾਰ ਦੇ ਵਿੱਚ ਧਨਤੇਰਸ ਵਾਲੇ ਦਿਨ ਬਹੁਤ ਜ਼ਿਆਦਾ ਰੌਣਕ ਹੁੰਦੀ ਹੈ ਜੀ।
ਹੂੰ
ਅੱਜ ਵੀ ਬਹੁਤ ਵਧੀਆ ਮਾਹੌਲ ਹੈ ਜੀ, ਤੁਸੀਂ ਦੇਖਿਆ ਹੀ ਆ, ਬਾਜ਼ਾਰ 'ਚ ਚੱਕਰ ਲਾਇਆ ਹੀ ਆ।
ਕੋਈ ਜੀ ਐਸ ਟੀ ਦਾ ਬੈਨੀਫਿਟ ਮਿਲ ਰਿਹਾ ਲੋਕਾਂ ਨੂੰ? ਕੋਈ ਭਾਅ ਘਟੇ ਨੇ ਜੀ?
ਜੀ ਐਸ ਟੀ ਦਾ ਚਲੋ ਜੀ ਐਸ ਟੀ ਘਟੀ, ਪਰ ਮਾਰਕੀਟ ਦੇ ਰੇਟ ਵੱਧ ਗਏ ਜੇ।
ਹਾਂ।
ਜਿਹੜਾ ਕਿ ਤਾਂਬਾ ਸੌ ਰੁਪਏ ਕਿਲੋ ਵੱਧ ਗਿਆ, ਪਿੱਤਲ ਪੰਜਾਹ ਰੁਪਏ ਕਿਲੋ ਵੱਧ ਗਿਆ, ਸੋਨਾ ਚਾਂਦੀ ਦੇ ਰੇਟ ਕਿੱਥੇ ਪਹੁੰਚ ਗਏ ਆ।
ਹੂੰ ਹੂੰ
ਤੁਹਾਨੂੰ ਪਤਾ ਹੈ ਜੀ ਐਸ ਟੀ ਤੋਂ ਜ਼ਿਆਦਾ ਤੇ ਕਈ ਗੁਣਾ ਰੇਟ ਵੱਧ ਗਏ ਜੇ।
ਹੂੰ ਪਰ ਕਹਿੰਦੇ ਇਹ ਉਹ ਤਿਉਹਾਰ ਹੈ ਜਿ- ਹਰ ਕੋਈ ਇਸ ਤਿਉਹਾਰ ਤੇ ਖਰੀਦਦਾਰੀ ਜ਼ਰੂਰ ਕਰਦਾ, ਭਾਵੇਂ ਉਹ ਗਰੀਬ ਹੈ ਭਾਵੇਂ ਅਮੀਰ ਹੈ।
ਦੇਖੋ ਜੀ, ਹਰ ਬੰਦੇ ਦੀ ਆਪਣੀ ਆਪਣੀ ਸ਼ਰਧਾ। ਕੋਈ ਚਮਚ ਤੋਂ ਲੈ ਕੇ ਕੜਾਹੀ, ਪਤੀਲੇ, ਪਰਾਤਾਂ, ਕੂਕਰ, ਦੇਖੋ ਜੀ ਇੱਥੇ ਸੌ ਰੁਪਏ ਤੋਂ ਲੈ ਕੇ ਲੱਖ ਰੁਪਏ ਤੱਕ ਦਾ ਗਾਹਕ ਹੈਗਾ ਜੀ।
ਹੂੰ
ਲੋਕੀ ਹਰ ਕੋਈ ਆਪਣੀ ਜੇਬ ਦੇਖ ਕੇ ਖਰੀਦਦਾਰੀ ਕਰਦਾ, ਚਲੋ ਪਰ ਫਿਰ ਵੀ ਲੋਕ ਵਧੀਆ ਖਰੀਦਦਾਰੀ ਕਰਦੇ ਆ ਜੀ।
ਤਾਂ ਬਿਲਕੁਲ, ਕਿਉਂਕਿ ਅ, ਜਿਹੜਾ ਇਹ ਤਿਉਹਾਰ ਆ ਧਨਤੇਰਸ ਦਾ ਤਿਉਹਾਰ, ਇਸ ਦਿਨ ਅ, ਉਹ ਜੋ ਖਰੀਦਦਾਰੀ ਹੈ ਉਹ ਬਹੁਤ ਜ਼ਿਆਦਾ ਸ਼ੁਭ ਮੰਨੀ ਜਾਂਦੀ ਹੈ, ਕਿਉਂਕਿ ਲੋਕ ਆਪਣੀ ਸਮਰੱਥਾ ਮੁਤਾਬਿਕ ਸੋਨੇ ਦੇ, ਚਾਂਦੀ ਦੇ ਗਹਿਣੇ ਖਰੀਦਦੇ ਨੇ ਔਰ ਬਹੁਤ ਸਾਰੇ ਲੋਕ ਨੇ ਜਿਹੜੇ ਕਿ ਅ, ਬਰਤਨਾਂ ਦੀ ਵੀ ਖਰੀਦ ਕਰਦੇ ਨੇ, ਕਿਉਂਕਿ ਤੁਹਾਨੂੰ ਦਿਖਾਇਆ ਬਰਤਨ ਬਾਜ਼ਾਰ ਜਿਹੜਾ ਭਾਂਡੇ ਵਾਲਾ ਬਾਜ਼ਾਰ ਇੱਥੇ ਬਹੁਤ ਜ਼ਿਆਦਾ ਮਸ਼ਹੂਰ ਹੈ ਔਰ ਬਹੁਤ ਜ਼ਿਆਦਾ ਲੋਕ ਉਮੜੇ ਹੋਏ ਨੇ ਇਸ ਬਾਜ਼ਾਰ ਵਿੱਚ, ਹਰ ਕੋਈ ਖਰੀਦਦਾਰੀ ਕਰ ਰਿਹਾ ਹੈ ਭਾਂਡਿਆਂ ਦੀ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera ਟੀਵੀ, ਅੰਮ੍ਰਿਤਸਰ।